ਹਾਂਜੀ, ਅਸੀਂ ਪਹੁੰਚਾਂਗੇ ਮਠਿਆਈਆਂ ਵਾਲੀ ਦੁਕਾਨ ਤੇ। ਕਿੱਥੇ ਪਹੁੰਚੇ ਆ? ਪਿੰਡ ਅੱਕਾਂਵਾਲੀ, ਜ਼ਿਲ੍ਹਾ ਮਾਨਸਾ, ਤੇ ਇਹ ਹੈਗਾ ਲਖਮੀਰ ਵਾਲੇ ਅੱਡੇ ਤੇ ਦੁਕਾਨ ਹੈਗੀ। ਤੁਹਾਨੂੰ ਦਿਖਾਉਂਦੇ ਆਪਾਂ, ਗੱਲਬਾਤ ਕਰਦੇ ਹਾਂ ਬਾਈਆਂ ਨਾਲ ਵੀ ਜਿਹੜੀ ਮਠਿਆਈ ਆ ਵੀ ਕਿਉਂ ਇਹ ਘਰੇ ਬਣਾਈ ਆ ਜਾਂ ਵੀ ਬਾਜ਼ਾਰੋਂ ਲਿਆ ਕੇ ਜਿਹੜੀ ਇਹ ਲਾਈ ਹੋਈ ਆ। ਆਪਾਂ ਸਾਰੀ ਪ੍ਰੋਪਰ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦਿਖਾਉਣਾਗਾ ਤੇ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਨਾਲ, ਕਿਉਂਕਿ ਅਗਰ ਮਠਿਆਈ ਬਹੁਤ ਵਧੀਆ ਹੈਗੀ ਤੇ ਜਿਵੇਂ ਸਾਰੇ ਪਿੰਡ ਦੇ ਵਿੱਚੋਂ ਬਾਹਰੋਂ ਗੱਲਾਂ ਸੁਣਨ ਚ ਆ ਰਹੀਆਂ ਨੇ, ਇਸ ਕਰਕੇ ਅਸੀਂ ਬਾਈ ਕੋਲ ਆਏ ਹਾਂ ਵੀ ਇਹਨਾਂ ਦੀ ਬਾਈ ਦੀ ਜ਼ਰੂਰ ਵੀਡੀਓ ਬਣਾਈ ਜਾਵੇ, ਕਿਉਂਕਿ ਮਠਿਆਈ ਆ ਲਗਭਗ ਤੁਸੀਂ ਦੇਖ ਹੀ ਸਕਦੇ ਹੋ ਸਾਰੀ ਸਾਹਮਣੇ ਲਾਈ ਹੋਈ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਜਿਵੇਂ ਆਪਣੇ ਮਠਿਆਈ ਲਾਈ ਹੈ ਇਹ ਜਿਹੜੀ ਸਾਰੀ, ਇਹ ਬਾਜ਼ਾਰੋਂ ਲਿਆ ਕੇ ਲਾਈ ਹੈ ਜਾਂ ਤੁਸੀਂ ਘਰੇ ਖੁਦ ਬਣਾਈ ਹੈ?
ਸਾਰੀ ਮਠਿਆਈ ਘਰੇ ਬਣਾਈ ਹੈ ਜੀ, ਵਧੀਆ ਕੁਆਲਿਟੀ, ਸਭ ਤੋਂ ਮਹਿੰਗੇ ਬ੍ਰਾਂਡ ਦੇ ਤੇਲ ਓਇਲ ਦੇ ਵਿੱਚ ਬਣਾਈ ਹੋਈ ਹੈ ਜੀ।
ਹਾਂਜੀ ਹਾਂਜੀ, ਜਿਵੇਂ ਅੱਜ ਕੱਲ੍ਹ ਦੁੱਧ ਆ ਜਿਹੜਾ ਨਕਲੀ ਬਣਾਉਟੀ ਬਣਾ ਕੇ ਉਹਨਾਂ ਨਾਲ ਜਿਹੜੀਆਂ ਮਠਿਆਈਆਂ ਤਿਆਰ ਕੀਤੀਆਂ ਜਾਈਆਂ ਜਾਂਦੀਆਂ ਨੇ, ਅਤੇ ਜਿਹੜਾ ਆਪਾਂ ਨੇ ਦੁੱਧ ਲਿਆ ਗਾ ਉਹ ਦੁੱਧ ਪਿੰਡ 'ਚੋਂ ਲਿਆ ਹੋਇਆ ਜਾਂ ਬਾਹਰੋਂ ਕਿਸੇ ਡੈਰੀ 'ਚੋਂ ਬਾਹਰੋਂ ਲਿਆ ਜੀ?
ਸਾਰਾ ਦੁੱਧ ਪਿੰਡ ਦੇ ਵਿੱਚੋਂ ਲਿੱਤਾ ਜੀ, ਵਧੀਆ, ਜਿੱਥੇ ਸਾਰਾ ਪਿੰਡ ਤਕਰੀਬਨ ਦੁੱਧ ਪਾਉਂਦਾ ਉਸ ਡੇਅਰੀ ਦੇ ਵਿੱਚੋਂ ਲਿੱਤਾ ਗਿਆ।
ਹਾਂਜੀ ਹਾਂਜੀ
ਖੁ ਵਧੀਆ ਦੇਖ ਕੇ ਪਰਖ ਕੇ ਦੁੱਧ ਲਿੱਤਾ ਆਪਾਂ, ਤਾਂ ਕਿ ਮਤਲਬ ਉਹ ਚੀਜ਼ ਬਣਾ ਰਹੇ ਹਾਂ ਜਿਹੜੀ ਚੀਜ਼ ਅਸੀਂ ਖੁਦ ਖਾ ਸਕੀਏ, ਉਹ ਚੀਜ਼ ਬਣਾ ਰਹੇ ਹਾਂ।
ਹਾਂਜੀ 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 ਹਾਂਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਮਠਿਆਈ ਤੇ ਵੀਰ ਦੀ ਆਪਾਂ ਤੁਹਾਨੂੰ ਅਸੀਂ ਜਿਹੜੀ ਇੰਟਰਵਿਊ ਥੋੜ੍ਹੀ ਜਿਹੀ ਗੱਲਬਾਤ ਆਪਾਂ ਕਰ ਰਹੇ ਹਾਂ ਇਹਨਾਂ ਨਾਲ ਵੀ ਤੁਸੀਂ, ਕਿਉਂਕਿ ਜਿਵੇਂ ਆਪਣੇ ਆ ਗੁਲਾਬ ਜਾਮਣ ਬਣਾਈ ਆ, ਬਰਫੀ ਬਣਾਈ ਆ, ਕਿਹੜੀਆਂ ਕਿਹੜੀਆਂ ਆਈਟਮਾਂ ਜਿਹੜੀਆਂ ਆਪਣੇ ਕੋਲ ਮਿਲ ਸਕਦੀਆਂ ਜੀ?
ਗੁਲਾਬ ਜਾਮਣ ਹੈ, ਰਸਗੁੱਲਾ ਸੀ, ਚਮਚਮ, ਹੁਣ ਚਮਚਮ ਬਸ ਆਹੀ ਰਹਿ ਗਈ ਹੈ।
ਹਾਂਜੀ।
ਅਤੇ ਬਰਫੀ ਬਣਾਈ ਸੀ ਤਿੰਨ ਚਾਰ ਤਰ੍ਹਾਂ ਦੀ, ਖੋ ਖੋਏ ਦੀ ਆਈਟਮ ਬਣਾਈ ਸੀ ਸਾਰੀ ਬਰਫੀ ਵਾਲੀ, ਅਤੇ ਬੇਸਣ ਦੇ ਵਿੱਚ ਪਿੰਨੀ ਬਣਾਈ ਸੀ, ਬਰਫੀ ਬਣਾਈ ਸੀ, ਵੀ ਹੈਗੀਆਂ ਸੀ ਅੱਠ ਦਸ ਆਈਟਮਾਂ ਬਣਾਈਆਂ ਸੀਗੀਆਂ ਅਸੀਂ।
ਹਾਂਜੀ। ਹਾਂਜੀ ਹਾਂਜੀ। ਹਾਂਜੀ, ਇੱਕ ਜਿਵੇਂ ਉੱਧਰੋਂ ਸਾਹਮਣੇ ਆਪਣਾ ਜਲੇਬੀਆਂ ਪਈਆਂ ਨੇ, ਅਤੇ ਫਿਲਹਾਲ ਜਲੇਬੀਆਂ ਵੀ ਜਿਹੜੀਆਂ ਇਸ ਦੁਕਾਨ ਦੇ ਉੱਪਰ ਤਾਜ਼ੀਆਂ ਬਣਾਈਆਂ ਜਾ ਰਹੀਆਂ ਨੇ, ਅਤੇ ਆਪਣੇ ਇੱਧਰੋਂ ਹੋਰ ਕੀ ਚੀਜ਼ਾਂ ਮਿਲਦੀਆਂ ਜੀ?
ਜੀ ਜੀ ਬਾਈ। ਬਾਕੀ ਜੀ ਪਕੌੜੇ ਚੱਲ ਰਹੇ ਨੇ, ਨਾਲ ਬ੍ਰੈਡ ਪਕੌੜਾ, ਆਲੂ ਪਕੌੜਾ ਅਤੇ ਨਾਲ ਜਲੇਬੀ ਹੈ ਜਿਹੜੀ ਤਾਜ਼ੀ ਜਲੇਬੀ ਮਿਲ ਰਹੀ ਹੈ ਵਧੀਆ।
ਹਾਂਜੀ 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 ਹਾਂਜੀ।
ਹਾਂਜੀ।
ਅਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਅਤੇ ਲਾਈਕ ਕਰੋ, ਕਿਉਂਕਿ ਜਿਹੜਾ ਪ੍ਰੋਪਰ ਤੁਸੀਂ ਤਿੰਨ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਆ ਕੇ ਜਿਹੜੀ ਮਠਿਆਈ ਲਿਜਾ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਗਾਹਕ ਆ ਲਗਾਤਾਰ ਆ ਰਿਹਾ ਹੈਗਾ, ਅਤੇ ਜਿਹਦੇ ਕਰਮਾਂ 'ਚ ਹੈਗੀ ਆ ਲੈ ਜਾਓ ਆ ਕੇ, ਕਿਉਂਕਿ ਨਹੀਂ ਉਸ ਤੋਂ ਬਾਅਦ ਜਿਹੜੀ ਇੰਨੀ ਪਿਓਰ ਆ ਇਹ ਮਠਿਆਈ ਤੁਹਾਨੂੰ ਮਿਲੂਗੀ ਨਹੀਂ। ਕਿਉਂ ਉਦੋਂ ਬਾਅਦ ਕੀ ਪ੍ਰੋਪਰ ਹੈ ਜੀ ਉਸ ਤੋਂ ਬਾਅਦ ਜਿਵੇਂ?
ਇੱਕ ਅਸਲ ਦੇ ਵਿੱਚ ਇਹ ਕਾਰਨ ਕੀ ਮਤਲਬ ਇਹ ਸਾਡੀ ਪਹਿਲੀ ਕੋਸ਼ਿਸ਼ ਹੈ, ਜਿਹਦੇ ਕਰਕੇ ਆਪਾਂ ਕਹਿੰਦੇ ਹਾਂ ਪਹਿਲੀ ਕੋਸ਼ਿਸ਼ 'ਚ ਪਤਾ ਲੱਗਦਾ ਹੁੰਦਾ ਵੀ ਕਿੰਨਾ ਕੁ ਰਿਸਪੌਂਸ ਆ ਰਿਹਾ।
ਹਾਂਜੀ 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 ਹਾਂਜੀ
ਜੋ ਸਮਾਨ ਬਣਾਇਆ ਸੀ, ਜਿੰਨੀ ਕੁਆਂਟਿਟੀ 'ਚ ਬਣਾਇਆ ਸੀਗਾ, ਤਕਰੀਬਨ ਉਹ ਲੱਗਣ ਵਾਲਾ ਹੀ ਹੈ ਸਮਾਪਤ।
ਹਾਂਜੀ ਹਾਂਜੀ ਠੀਕ ਹੈ ਜੀ।
ਅਤੇ ਇਹ ਨਹੀਂ ਕਿ ਦੇਖੋ ਜਿਹੜਾ ਦੁਕਾਨਦਾਰ ਹੈ ਉਹ ਕਦੇ ਮੁੱਕਣ ਨਹੀਂ ਦਿੰਦਾ ਹੁੰਦਾ, ਪਰ ਮੇਰਾ ਮੰਨਣਾ ਇਹ ਹੈ ਵੀ ਤਕਰੀਬਨ ਹਰੇਕ ਨੂੰ ਪਤਾ ਵੀ ਇਹ ਚੀਜ਼ਾਂ ਐਡੀ ਜਲਦੀ ਨਹੀਂ ਬਣਦੀਆਂ ਹੁੰਦੀਆਂ।
ਹਾਂਜੀ ਹਾਂਜੀ ਹਾਂਜੀ
ਅਸੀਂ ਸੱਤ ਅੱਠ ਦਿਨਾਂ ਤੋਂ ਲੱਗੇ ਹੋਏ ਸੀ ਬਣਾਉਣ ਇਹ ਸਾਰਾ ਕੁਛ।
ਹਾਂਜੀ ਹਾਂਜੀ ਹਾਂਜੀ
ਇਹ ਤਾਂ ਇਹ ਨਹੀਂ ਵੀ ਅੱਜ ਮੇਰੇ ਕੋਲ ਜੇ ਮੁੱਕ ਗਿਆ, ਮੈਂ ਨਾਲ ਦੀ ਨਾਲ ਮਤਲਬ ਇਹਨੂੰ ਬਣਾ ਕੇ ਇੱਥੇ ਪਰੋਸ ਦੂੰਗਾ।
ਹਾਂਜੀ ਹਾਂਜੀ
ਤਾਂ ਸਾਡੀ ਕੋਸ਼ਿਸ਼ ਹੈ ਵੀ ਜਦੋਂ ਸਾਡੇ ਕੋਲੇ ਮੁੱਕ ਗਿਆ ਸੀ, ਉਸ ਤੋਂ ਬਾਅਦ ਬੰਦ ਕਰ ਦੇਣਾ ਅਸੀਂ।
ਹਾਂਜੀ
ਇਹ ਨਹੀਂ ਵੀ ਅਸੀਂ ਬਾਜ਼ਾਰ ਵਾਲੀ ਲਿਆ ਕੇ ਰੱਖ ਦਿਆਂਗੇ ਜਾਂ ਇੱਦਾਂ ਇੱਦਾਂ ਦਾ ਕੁਛ ਨਹੀਂ ਹੋਊਗਾ।
ਹਾਂਜੀ,
ਤਾਂ ਇਹ ਕਰਕੇ ਜਿੰਨਾ ਕੁ ਹੈਗਾ ਬਸ ਉਹ ਜਿੰਨਾ ਉਨਾ ਹੀ ਲਾਉਣਾ ਅਸੀਂ। ਸਾਡੀ ਕੋਸ਼ਿਸ਼ ਹੈ ਵੀ ਚੰਗਾ ਖਵਾਈਏ।
ਸਹੀ ਗੱਲ ਹੈ ਜੀ। ਹਾਂਜੀ, ਅਸਲ ਵੱਡੀ ਮੇਨ ਗੱਲ ਇਹ ਹੈ ਗਾਹਕ ਦੀ ਜਿਹੜੇ ਵਿਸ਼ਵਾਸ ਬਣਿਆ ਹੋਇਆ ਗਾ, ਤੇ ਕਿਉਂਕਿ ਸਾਨੂੰ ਵੀ ਪੂਰਾ ਵਿਸ਼ਵਾਸ ਆ ਤੇ ਵੀਰ ਕੋਲ ਅਸੀਂ ਕੱਲ੍ਹ ਵੀ ਦੇਖਿਆ ਸੀ, ਕਿਉਂਕਿ ਜਿੰਨੀ ਕੁ ਵੀਡੀਓ ਦੇ ਵਿੱਚ ਇਹਨਾਂ ਨੇ ਤੁਹਾਨੂੰ ਅਸੀਂ ਆ ਦਿਖਾ ਰਹੇ ਹਾਂ ਮਠਿਆਈ, ਇਹ ਘਰੇ ਬਣਾਈ ਹੋਈ ਮਠਿਆਈ ਆ, ਕਿਉਂਕਿ ਅਗਰ ਕੋਈ ਮੰਡੀਓਂ ਬਣੀ ਹੋਈ ਮਠਿਆਈ ਕੋਈ ਵੀ ਨਹੀਂ ਲਿਆ ਕੇ ਰੱਖਣੀ, ਤੇ ਅਗਰ ਜਿੰਨੀ ਵੀ ਹੈਗੀ ਇਹਨਾਂ ਕੋਲ ਘਰੇ ਜਿਹੜੀ ਮਠਿਆਈ ਬਣਾਈ ਆ ਉਹੀ ਵੇਚਣੀ ਆ। ਵੀਰ ਕਹਿੰਦੇ ਵੀ ਅਸੀਂ ਕੋਈ ਬਾਹਰੋਂ ਜਾਂ ਦੁਕਾਨ ਤੋਂ ਲਿਆ ਕੇ ਨਹੀਂ ਅਸੀਂ ਮਠਿਆਈ ਵੇਚਣੀ, ਕਿਉਂਕਿ ਕਾਰਨ ਤੁਹਾਨੂੰ ਪਤੀ ਆ ਵੀ ਜਿੰਨੀਆਂ ਜ਼ਹਿਰੀਲੀਆਂ ਮਠਿਆਈਆਂ ਨੇ ਬਾਜ਼ਾਰਾਂ ਦੇ ਵਿੱਚੋਂ ਆਪਾਂ ਨੂੰ ਮਿਲ ਰਹੀਆਂ ਨੇ। ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਹਾਂਜੀ
ਇੱਕ ਨਾ ਕੱਲ੍ਹ ਖੋਏ ਵਾਲੀ ਜਿਹੜੀ ਬਰਫੀ ਸੀ, ਉਹ ਤਕਰੀਬਨ ਕੱਲ੍ਹ ਸਮਾਪਤ ਹੋ ਗਈ ਸੀਗੀ।
ਹਾਂਜੀ,
ਅਤੇ ਜਿਹੜੀ ਚੀਜ਼ ਹੁੰਦੀ ਹੈ ਵੀ ਬਣ ਜਾਂਦੀ ਹੈ, ਅਤੇ ਰਾਤ ਅਸੀਂ ਤਕਰੀਬਨ ਸੱਠ ਸੱਤਰ ਕਿੱਲੋ ਦੁੱਧ ਦਾ ਖੋਆ ਮਾਰਿਆ।
ਛੇਤੀ ਬਣਨ ਵਾਲੀ।
ਬਸ ਉਹ ਤਿੰਨ ਤਿੰਨ ਕੁ ਟਰੇਆਂ ਬਣੀਆਂ ਨੇ, ਅਤੇ ਬਸ ਉਹ ਤਿੰਨ ਟਰੇਆਂ ਨੇ ਜਿਹੜੀਆਂ ਉਹ ਅੱਜ ਬਣਾਈਆਂ ਨੇ, ਕਿਉਂਕਿ ਉਹ ਪਹਿਲਾਂ ਵਾਲਾ ਲੱਗ ਗਈ ਸੀ ਸਾਰੀ ਬਰਫੀ।
ਹਾਂਜੀ ਹਾਂਜੀ ਹਾਂਜੀ
ਇਹ ਵੀ ਤਕਰੀਬਨ ਇੱਕ ਇੱਕ ਟਰੇ ਰਹਿ ਗਈ ਹੈ, ਬਾਕੀ ਸਾਰੀ ਲੱਗ ਗਈ ਹੈ ਇਹ।
ਹਾਂਜੀ ਹਾਂਜੀ ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਵੇਂ ਇੱਧਰੋਂ ਬੇਸਣ ਦੇ ਲੱਡੂ ਨੇ, ਬਹੁਤ ਸੋਹਣੇ ਤੇ ਬਹੁਤ ਸਵਾਦ ਬਣਾਏ ਹੋਏ ਨੇ, ਤੇ ਤੁਸੀਂ ਇੱਕ ਵਾਰ ਲਿਜਾ ਕੇ ਜ਼ਰੂਰ ਦੇਖਿਓ, ਕਿਉਂਕਿ ਵਿਸ਼ਵਾਸ ਬਣਾਉਣਾ ਬਹੁਤ ਵੱਡੀ ਗੱਲ ਆ। ਤੇ ਵਿਸ਼ਵਾਸ ਤੇ ਸਾਡੇ ਨਾਂ ਤੇ ਜਿਵੇਂ ਸਾਨੂੰ ਵਿਸ਼ਵਾਸ ਆ, ਤੁਸੀਂ ਵੀ ਇਸੇ ਤਰ੍ਹਾਂ ਵਿਸ਼ਵਾਸ ਦੇ ਤੌਰ ਤੇ ਇੱਥੋਂ ਮਠਿਆਈ ਜ਼ਰੂਰ ਲੈ ਕੇ ਜਾਓ, ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, thank you. ਹਾਂਜੀ, ਅਸੀਂ ਪਹੁੰਚਾਂਗੇ ਮਠਿਆਈਆਂ ਵਾਲੀ ਦੁਕਾਨ ਤੇ। ਕਿੱਥੇ ਪਹੁੰਚੇ ਆ? ਪਿੰਡ ਅੱਕਾਂਵਾਲੀ, ਜ਼ਿਲ੍ਹਾ ਮਾਨਸਾ, ਤੇ ਇਹ ਆ ਗਿਆ ਲਖਮੀਰ ਵਾਲੇ ਅੱਡੇ ਤੇ ਦੁਕਾਨ ਆ ਗਈ। ਤੁਹਾਨੂੰ ਦਿਖਾਉਂਦੇ ਆਪਾਂ, ਗੱਲਬਾਤ ਕਰਦੇ ਹਾਂ ਬਾਈਆਂ ਨਾਲ ਵੀ ਜਿਹੜੀ ਮਠਿਆਈ ਆ ਵੀ ਕਿਉਂ ਇਹ ਘਰੇ ਬਣਾਈ ਆ ਜਾਂ ਵੀ ਬਾਜ਼ਾਰੋਂ ਲਿਆ ਕੇ ਜਿਹੜੀ ਇਹ ਲਾਈ ਹੋਈ ਆ। ਆਪਾਂ ਸਾਰੀ ਪ੍ਰੋਪਰ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦਿਖਾਉਣਾਗਾ ਤੇ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਨਾਲ, ਕਿਉਂਕਿ ਅਗਰ ਮਠਿਆਈ ਬਹੁਤ ਵਧੀਆ ਹੈਗੀ ਤੇ ਜਿਵੇਂ ਸਾਰੇ ਪਿੰਡ ਦੇ ਵਿੱਚੋਂ ਬਾਹਰੋਂ ਗੱਲਾਂ ਸੁਣਨ ਚ ਆ ਰਹੀਆਂ ਨੇ, ਇਸ ਕਰਕੇ ਅਸੀਂ ਬਾਈ ਕੋਲ ਆਏ ਹਾਂ ਵੀ ਇਹਨਾਂ ਦੀ ਬਾਈ ਦੀ ਜ਼ਰੂਰ ਵੀਡੀਓ ਬਣਾਈ ਜਾਵੇ, ਕਿਉਂਕਿ ਮਠਿਆਈ ਆ ਲਗਭਗ ਤੁਸੀਂ ਦੇਖ ਹੀ ਸਕਦੇ ਹੋ ਸਾਰੀ ਸਾਹਮਣੇ ਲਾਈ ਹੋਈ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਜਿਵੇਂ ਆਪਣੇ ਮਠਿਆਈ ਲਾਈ ਹੈ ਇਹ ਜਿਹੜੀ ਸਾਰੀ, ਇਹ ਬਾਜ਼ਾਰੋਂ ਲਿਆ ਕੇ ਲਾਈ ਹੈ ਜਾਂ ਤੁਸੀਂ ਘਰੇ ਖੁਦ ਬਣਾਈ ਹੈ?
ਸਾਰੀ ਮਠਿਆਈ ਘਰੇ ਬਣਾਈ ਹੈ ਜੀ, ਵਧੀਆ ਕੁਆਲਿਟੀ, ਸਭ ਤੋਂ ਮਹਿੰਗੇ ਬ੍ਰਾਂਡ ਦੇ ਤੇਲ ਓਇਲ ਦੇ ਵਿੱਚ ਬਣਾਈ ਹੋਈ ਹੈ ਜੀ।
ਹਾਂਜੀ ਹਾਂਜੀ, ਜਿਵੇਂ ਅੱਜ ਕੱਲ੍ਹ ਦੁੱਧ ਆ ਜਿਹੜਾ ਨਕਲੀ ਬਣਾਉਟੀ ਬਣਾ ਕੇ ਉਹਨਾਂ ਨਾਲ ਜਿਹੜੀਆਂ ਮਠਿਆਈਆਂ ਤਿਆਰ ਕੀਤੀਆਂ ਜਾਈਆਂ ਜਾਂਦੀਆਂ ਨੇ, ਤੇ ਜਿਹੜਾ ਆਪਾਂ ਨੇ ਦੁੱਧ ਲਿਆ ਗਾ ਉਹ ਦੁੱਧ ਪਿੰਡ ਚੋਂ ਲਿਆ ਹੋਇਆ ਜਾਂ ਬਾਹਰੋਂ ਕਿਸੇ ਡੈਰੀ ਚੋਂ ਬਾਹਰੋਂ ਲਿਆ ਜੀ?
ਸਾਰਾ ਦੁੱਧ ਪਿੰਡ ਦੇ ਵਿੱਚੋਂ ਲਿੱਤਾ ਜੀ, ਵਧੀਆ, ਜਿੱਥੇ ਸਾਰਾ ਪਿੰਡ ਤਕਰੀਬਨ ਦੁੱਧ ਪਾਉਂਦਾ ਉਸ ਡੇਅਰੀ ਦੇ ਵਿੱਚੋਂ ਲਿੱਤਾ ਗਿਆ।
ਹਾਂਜੀ ਹਾਂਜੀ
ਖੁ ਵਧੀਆ ਦੇਖ ਕੇ ਪਰਖ ਕੇ ਦੁੱਧ ਲੈਤਾ ਆਪਾਂ, ਤਾਂ ਕਿ ਮਤਲਬ ਉਹ ਚੀਜ਼ ਬਣਾ ਰਹੇ ਹਾਂ ਜਿਹੜੀ ਚੀਜ਼ ਅਸੀਂ ਖੁਦ ਖਾ ਸਕੀਏ, ਉਹ ਚੀਜ਼ ਬਣਾ ਰਹੇ ਹਾਂ।
ਹਾਂਜੀ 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 ਹਾਂਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਮਠਿਆਈ ਤੇ ਵੀਰ ਦੀ ਆਪਾਂ ਅ, ਤੁਹਾਨੂੰ ਅਸੀਂ ਜਿਹੜੀ ਇੰਟਰਵਿਊ ਥੋੜ੍ਹੀ ਜਿਹੀ ਗੱਲਬਾਤ ਆਪਾਂ ਕਰ ਰਹੇ ਹਾਂ ਇਹਨਾਂ ਨਾਲ ਵੀ ਤੁਸੀਂ, ਕਿਉਂਕਿ ਜਿਵੇਂ ਆਪਣੇ ਆ ਗੁਲਾਬ ਜਾਮਣ ਬਣਾਈ ਆ, ਬਰਫੀ ਬਣਾਈ ਆ, ਕਿਹੜੀਆਂ ਕਿਹੜੀਆਂ ਆਈਟਮਾਂ ਜਿਹੜੀਆਂ ਆਪਣੇ ਕੋਲ ਮਿਲ ਸਕਦੀਆਂ ਜੀ?
ਗੁਲਾਬ ਜਾਮਣ ਹੈ, ਰਸਗੁੱਲਾ ਸੀ, ਚਮਚਮ, ਹੁਣ ਚਮਚਮ ਬਸ ਆਹੀ ਰਹਿ ਗਈ ਆ।
ਹਾਂਜੀ।
ਅਤੇ ਬਰਫੀ ਬਣਾਈ ਸੀ ਤਿੰਨ ਚਾਰ ਤਰ੍ਹਾਂ ਦੀ, ਖੋ ਖੋਏ ਦੀ ਆਈਟਮ ਬਣਾਈ ਸੀ ਸਾਰੀ ਬਰਫੀ ਵਾਲੀ, ਅਤੇ ਬੇਸਣ ਦੇ ਵਿੱਚ ਪਿੰਨੀ ਬਣਾਈ ਸੀ, ਬਰਫੀ ਬਣਾਈ ਸੀ, ਵੀ ਹੈਗੀਆਂ ਸੀ ਅੱਠ ਦਸ ਆਈਟਮਾਂ ਬਣਾਈਆਂ ਸੀਗੀਆਂ ਅਸੀਂ।
ਹਾਂਜੀ। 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 ਹਾਂਜੀ, ਇੱਕ ਜਿਵੇਂ ਉਧਰੋਂ ਸਾਹਮਣੇ ਆਪਣਾ ਜਲੇਬੀਆਂ ਪਈਆਂ ਨੇ ਤੇ ਫਿਲਹਾਲ ਜਲੇਬੀਆਂ ਵੀ ਜਿਹੜੀਆਂ ਇਸ ਦੁਕਾਨ ਦੇ ਉੱਪਰ ਤਾਜ਼ੀਆਂ ਬਣਾਈਆਂ ਜਾ ਰਹੀਆਂ ਨੇ।
ਜੀ ਜੀ
ਤੇ ਆਪਣੇ ਇਧਰੋਂ ਹੋਰ ਕੀ ਚੀਜ਼ਾਂ ਮਿਲਦੀਆਂ ਜੀ?
ਬਾਕੀ ਜੀ ਪਕੌੜੇ ਚੱਲ ਰਹੇ ਨੇ, ਨਾਲ ਬ੍ਰੈਡ ਪਕੌੜਾ, ਆਲੂ ਪਕੌੜਾ ਅਤੇ ਨਾਲ ਜਲੇਬੀ ਹੈ ਜਿਹੜੀ ਤਾਜ਼ੀ ਜਲੇਬੀ ਮਿਲ ਰਹੀ ਹੈ ਵਧੀਆ।
ਹਾਂਜੀ। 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 ਹਾਂਜੀ ਹਾਂਜੀ।
ਹਾਂਜੀ।
ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ, ਕਿਉਂਕਿ ਜਿਹੜਾ ਪ੍ਰੋਪਰ ਤੁਸੀਂ ਤਿੰਨ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਆ ਕੇ ਜਿਹੜੀ ਮਠਿਆਈ ਲਿਜਾ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਗਾਹਕ ਆ ਲਗਾਤਾਰ ਆ ਰਿਹਾ ਹੈਗਾ ਤੇ ਜਿਹਦੇ ਕਰਮਾਂ 'ਚ ਹੈਗੀ ਆ ਲੈ ਜਾਓ ਆ ਕੇ, ਕਿਉਂਕਿ ਨਹੀਂ ਉਸ ਤੋਂ ਬਾਅਦ ਜਿਹੜੀ ਇੰਨੀ ਪਿਓਰ ਆ ਇਹ ਮਠਿਆਈ ਤੁਹਾਨੂੰ ਮਿਲੂਗੀ ਨਹੀਂ। ਕਿਉਂ ਉਦੋਂ ਬਾਅਦ ਕੀ ਪ੍ਰੋਪਰ ਹੈ ਜੀ ਉਸ ਤੋਂ ਬਾਅਦ ਜਿਵੇਂ?
ਇੱਕ ਅਸਲ ਦੇ ਵਿੱਚ ਇਹ ਕਾਰਨ ਕੀ ਮਤਲਬ ਇਹ ਸਾਡੀ ਪਹਿਲੀ ਕੋਸ਼ਿਸ਼ ਹੈ, ਜਿਹਦੇ ਕਰਕੇ ਆਪਾਂ ਕਹਿੰਦੇ ਹਾਂ ਪਹਿਲੀ ਕੋਸ਼ਿਸ਼ 'ਚ ਪਤਾ ਲੱਗਦਾ ਹੁੰਦਾ ਵੀ ਕਿੰਨਾ ਕੁ ਰਿਸਪੌਂਸ ਆ ਰਿਹਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੋ ਸਮਾਨ ਬਣਾਇਆ ਸੀ, ਜਿੰਨੀ ਕੁਆਂਟਿਟੀ 'ਚ ਬਣਾਇਆ ਸੀਗਾ, ਤਕਰੀਬਨ ਉਹ ਲੱਗਣ ਵਾਲਾ ਹੀ ਹੈ ਸਮਾਪਤ।
ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਇਹ ਨਹੀਂ ਕਿ ਦੇਖੋ ਜਿਹੜਾ ਦੁਕਾਨਦਾਰ ਹੈ ਉਹ ਕਦੇ ਮੁੱਕਣ ਨਹੀਂ ਦਿੰਦਾ ਹੁੰਦਾ, ਪਰ ਮੇਰਾ ਮੰਨਣਾ ਇਹ ਹੈ ਵੀ ਤਕਰੀਬਨ ਹਰੇਕ ਨੂੰ ਪਤਾ ਵੀ ਇਹ ਚੀਜ਼ਾਂ ਐਡੀ ਜਲਦੀ ਨਹੀਂ ਬਣਦੀਆਂ ਹੁੰਦੀਆਂ।
ਹਾਂਜੀ। ਹਾਂਜੀ ਹਾਂਜੀ।
ਅਸੀਂ ਸੱਤ ਅੱਠ ਦਿਨਾਂ ਤੋਂ ਲੱਗੇ ਹੋਏ ਸੀ ਬਣਾਉਣ ਇਹ ਸਾਰਾ ਕੁਛ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਇਹ ਨਹੀਂ ਵੀ ਅੱਜ ਮੇਰੇ ਕੋਲ ਜੇ ਮੁੱਕ ਗਿਆ ਮੈਂ ਨਾਲ ਦੀ ਨਾਲ ਮਤਲਬ ਇਹਨੂੰ ਬਣਾ ਕੇ ਇੱਥੇ ਪਰੋਸ ਦੂੰਗਾ।
ਹਾਂਜੀ।
ਤਾਂ ਸਾਡੀ ਕੋਸ਼ਿਸ਼ ਹੈ ਵੀ ਜਦੋਂ ਸਾਡੇ ਕੋਲੇ ਮੁੱਕ ਗਿਆ ਸੀ ਉਸ ਤੋਂ ਬਾਅਦ ਬੰਦ ਕਰ ਦੇਣਾ ਅਸੀਂ।
ਹਾਂਜੀ। ਹਾਂਜੀ।
ਇਹ ਨਹੀਂ ਵੀ ਅਸੀਂ ਬਾਜ਼ਾਰ ਵਾਲੀ ਲਿਆ ਕੇ ਰੱਖ ਦਿਆਂਗੇ ਜਾਂ ਇੱਦਾਂ ਇੱਦਾਂ ਦਾ ਕੁਛ ਨਹੀਂ ਹੋਊਗਾ।
ਹਾਂਜੀ।
ਤਾਂ ਇਹ ਕਰਕੇ ਜਿੰਨਾ ਕੁ ਹੈਗਾ ਬਸ ਉਹ ਜਿੰਨਾ ਉਨਾ ਹੀ ਲਾਉਣਾ ਅਸੀਂ। ਸਾਡੀ ਕੋਸ਼ਿਸ਼ ਹੈ ਵੀ ਚੰਗਾ ਖਵਾਈਏ।
ਸਹੀ ਗੱਲ ਹੈ ਜੀ। ਹਾਂਜੀ, ਅਸਲ ਵੱਡੀ ਮੇਨ ਗੱਲ ਇਹ ਹੈ ਗਾਹਕ ਦੀ ਜਿਹੜੇ ਵਿਸ਼ਵਾਸ ਬਣਿਆ ਹੋਇਆ ਗਾ, ਤੇ ਕਿਉਂਕਿ ਸਾਨੂੰ ਵੀ ਪੂਰਾ ਵਿਸ਼ਵਾਸ ਆ ਤੇ ਵੀਰ ਕੋਲ ਅਸੀਂ ਕੱਲ੍ਹ ਵੀ ਦੇਖਿਆ ਸੀ, ਕਿਉਂਕਿ ਜਿੰਨੀ ਕੁ ਵੀਡੀਓ ਦੇ ਵਿੱਚ ਇਹਨਾਂ ਨੇ ਤੁਹਾਨੂੰ ਅਸੀਂ ਆ ਦਿਖਾ ਰਹੇ ਹਾਂ ਮਠਿਆਈ, ਇਹ ਘਰੇ ਬਣਾਈ ਹੋਈ ਮਠਿਆਈ ਆ, ਕਿਉਂਕਿ ਅਗਰ ਕੋਈ ਮੰਡੀਓਂ ਬਣੀ ਹੋਈ ਮਠਿਆਈ ਕੋਈ ਵੀ ਨਹੀਂ ਲਿਆ ਕੇ ਰੱਖਣੀ, ਤੇ ਅਗਰ ਜਿੰਨੀ ਵੀ ਹੈਗੀ ਇਹਨਾਂ ਕੋਲ ਘਰੇ ਜਿਹੜੀ ਮਠਿਆਈ ਬਣਾਈ ਆ ਉਹੀ ਵੇਚਣੀ ਆ। ਵੀਰ ਕਹਿੰਦੇ ਵੀ ਅਸੀਂ ਕੋਈ ਬਾਹਰੋਂ ਜਾਂ ਦੁਕਾਨ ਤੋਂ ਲਿਆ ਕੇ ਨਹੀਂ ਅਸੀਂ ਮਠਿਆਈ ਵੇਚਣੀ, ਕਿਉਂਕਿ ਕਾਰਨ ਤੁਹਾਨੂੰ ਪਤਾ ਹੀ ਆ ਵੀ ਜਿੰਨੀਆਂ ਜ਼ਹਿਰੀਲੀਆਂ ਮਠਿਆਈਆਂ ਨੇ ਬਾਜ਼ਾਰਾਂ ਦੇ ਵਿੱਚੋਂ ਆਪਾਂ ਨੂੰ ਮਿਲ ਰਹੀਆਂ ਨੇ। ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਹਾਂਜੀ,
ਇੱਕ ਨਾ ਕੱਲ੍ਹ ਖੋਏ ਵਾਲੀ ਜਿਹੜੀ ਬਰਫੀ ਸੀ ਉਹ ਤਕਰੀਬਨ ਕੱਲ੍ਹ ਸਮਾਪਤ ਹੋ ਗਈ ਸੀਗੀ।
ਹਾਂਜੀ।
ਅਤੇ ਜਿਹੜੀ ਚੀਜ਼ ਹੁੰਦੀ ਹੈ ਵੀ ਬਣ ਜਾਂਦੀ ਹੈ ਅਤੇ ਰਾਤ ਅਸੀਂ ਤਕਰੀਬਨ ਸੱਠ ਸੱਤਰ ਕਿੱਲੋ ਦੁੱਧ ਦਾ ਖੋਆ ਮਾਰਿਆ, ਬਸ ਉਹ ਤਿੰਨ ਤਿੰਨ ਕੁ ਟਰੇਆਂ ਬਣੀਆਂ ਨੇ ਅਤੇ ਬਸ ਉਹ ਤਿੰਨ ਟਰੇਆਂ ਨੇ ਜਿਹੜੀਆਂ ਉਹ ਅੱਜ ਬਣਾਈਆਂ ਨੇ, ਕਿਉਂਕਿ ਉਹ ਪਹਿਲਾਂ ਵਾਲਾ ਲੱਗ ਗਈ ਸੀ ਸਾਰੀ ਬਰਫੀ, ਇਹ ਵੀ ਤਕਰੀਬਨ ਇੱਕ ਇੱਕ ਟਰੇ ਰਹਿ ਗਈ ਹੈ, ਬਾਕੀ ਸਾਰੀ ਲੱਗ ਗਈ ਹੈ ਇਹ।
ਛੇਤੀ ਬਣਨ ਵਾਲੀ। ਹਾਂਜੀ। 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 ਹਾਂਜੀ ਹਾਂਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਵੇਂ ਇਧਰੋਂ ਬੇਸਣ ਦੇ ਲੱਡੂ ਨੇ, ਬਹੁਤ ਸੋਹਣੇ ਤੇ ਬਹੁਤ ਸਵਾਦ ਬਣਾਏ ਹੋਏ ਨੇ, ਤੇ ਤੁਸੀਂ ਇੱਕ ਵਾਰ ਲਿਜਾ ਕੇ ਜ਼ਰੂਰ ਦੇਖਿਓ, ਕਿਉਂਕਿ ਵਿਸ਼ਵਾਸ ਬਣਾਉਣਾ ਬਹੁਤ ਵੱਡੀ ਗੱਲ ਆ, ਤੇ ਵਿਸ਼ਵਾਸ ਤੇ ਸਾਡੇ ਨਾਂ ਤੇ ਜਿਵੇਂ ਸਾਨੂੰ ਵਿਸ਼ਵਾਸ ਆ, ਤੁਸੀਂ ਵੀ ਇਸੇ ਤਰ੍ਹਾਂ ਵਿਸ਼ਵਾਸ ਦੇ ਤੌਰ ਤੇ ਇੱਥੋਂ ਮਠਿਆਈ ਜ਼ਰੂਰ ਲੈ ਕੇ ਜਾਓ, ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, thank you. ਹਾਂਜੀ, ਅਸੀਂ ਪਹੁੰਚਾਂਗੇ ਮਠਿਆਈਆਂ ਵਾਲੀ ਦੁਕਾਨ ਤੇ। ਕਿੱਥੇ ਪਹੁੰਚੇ ਆ? ਪਿੰਡ ਅੱਕਾਂਵਾਲੀ, ਜ਼ਿਲ੍ਹਾ ਮਾਨਸਾ, ਤੇ ਇਹ ਆ ਗਿਆ ਲਖਮੀਰ ਵਾਲੇ ਅੱਡੇ ਤੇ ਦੁਕਾਨ ਆ ਗਈ। ਤੁਹਾਨੂੰ ਦਿਖਾਉਂਦੇ ਆਪਾਂ, ਗੱਲਬਾਤ ਕਰਦੇ ਹਾਂ ਬਾਈਆਂ ਨਾਲ ਵੀ ਜਿਹੜੀ ਮਠਿਆਈ ਆ ਵੀ ਕਿਉਂ ਇਹ ਘਰੇ ਬਣਾਈ ਆ ਜਾਂ ਵੀ ਬਾਜ਼ਾਰੋਂ ਲਿਆ ਕੇ ਜਿਹੜੀ ਇਹ ਲਾਈ ਹੋਈ ਆ। ਆਪਾਂ ਸਾਰੀ ਪ੍ਰੋਪਰ ਤੁਹਾਨੂੰ ਇਸ ਵੀਡੀਓ ਦੇ ਰਾਹੀਂ ਦਿਖਾਉਣਾਗਾ ਤੇ ਗੱਲਬਾਤ ਕਰਦੇ ਹਾਂ ਬਾਈ ਹੋਰਾਂ ਨਾਲ, ਕਿਉਂਕਿ ਅਗਰ ਮਠਿਆਈ ਬਹੁਤ ਵਧੀਆ ਹੈਗੀ ਤੇ ਜਿਵੇਂ ਸਾਰੇ ਪਿੰਡ ਦੇ ਵਿੱਚੋਂ ਬਾਹਰੋਂ ਗੱਲਾਂ ਸੁਣਨ ਚ ਆ ਰਹੀਆਂ ਨੇ, ਇਸ ਕਰਕੇ ਅਸੀਂ ਬਾਈ ਕੋਲ ਆਏ ਹਾਂ ਵੀ ਇਹਨਾਂ ਦੀ ਬਾਈ ਦੀ ਜ਼ਰੂਰ ਵੀਡੀਓ ਬਣਾਈ ਜਾਵੇ, ਕਿਉਂਕਿ ਮਠਿਆਈ ਆ ਲਗਭਗ ਤੁਸੀਂ ਦੇਖ ਹੀ ਸਕਦੇ ਹੋ ਸਾਰੀ ਸਾਹਮਣੇ ਲਾਈ ਹੋਈ ਆ। ਹਾਂਜੀ ਬਾਈ, ਸਤਿ ਸ਼੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਹਾਂਜੀ ਬਾਈ ਜੀ, ਜਿਵੇਂ ਆਪਣੇ ਮਠਿਆਈ ਲਾਈ ਹੈ ਇਹ ਜਿਹੜੀ ਸਾਰੀ, ਇਹ ਬਾਜ਼ਾਰੋਂ ਲਿਆ ਕੇ ਲਾਈ ਹੈ ਜਾਂ ਤੁਸੀਂ ਘਰੇ ਖੁਦ ਬਣਾਈ ਹੈ?
ਸਾਰੀ ਮਠਿਆਈ ਘਰੇ ਬਣਾਈ ਹੈ ਜੀ, ਵਧੀਆ ਕੁਆਲਿਟੀ, ਸਭ ਤੋਂ ਮਹਿੰਗੇ ਬ੍ਰਾਂਡ ਦੇ ਤੇਲ ਓਇਲ ਦੇ ਵਿੱਚ ਬਣਾਈ ਹੋਈ ਹੈ ਜੀ।
ਹਾਂਜੀ। ਹਾਂਜੀ, ਜਿਵੇਂ ਅੱਜ ਕੱਲ੍ਹ ਦੁੱਧ ਆ ਜਿਹੜਾ ਨਕਲੀ ਬਣਾਉਟੀ ਬਣਾ ਕੇ ਉਹਨਾਂ ਨਾਲ ਜਿਹੜੀਆਂ ਮਠਿਆਈਆਂ ਤਿਆਰ ਕੀਤੀਆਂ ਜਾਈਆਂ ਜਾਂਦੀਆਂ ਨੇ, ਤੇ ਜਿਹੜਾ ਆਪਾਂ ਨੇ ਦੁੱਧ ਲਿਆ ਗਾ ਉਹ ਦੁੱਧ ਪਿੰਡ ਚੋਂ ਲਿਆ ਹੋਇਆ ਜਾਂ ਬਾਹਰੋਂ ਕਿਸੇ ਡੈਰੀ ਚੋਂ ਬਾਹਰੋਂ ਲਿਆ ਜੀ?
ਸਾਰਾ ਦੁੱਧ ਪਿੰਡ ਦੇ ਵਿੱਚੋਂ ਲਿੱਤਾ ਜੀ, ਵਧੀਆ, ਜਿੱਥੇ ਸਾਰਾ ਪਿੰਡ ਤਕਰੀਬਨ ਦੁੱਧ ਪਾਉਂਦਾ ਉਸ ਡੇਅਰੀ ਦੇ ਵਿੱਚੋਂ ਲਿੱਤਾ ਗਿਆ।
ਹਾਂਜੀ। ਹਾਂਜੀ।
ਖੁ ਵਧੀਆ ਦੇਖ ਕੇ ਪਰਖ ਕੇ ਦੁੱਧ ਲੈਤਾ ਆਪਾਂ, ਤਾਂ ਕਿ ਮਤਲਬ ਉਹ ਚੀਜ਼ ਬਣਾ ਰਹੇ ਹਾਂ ਜਿਹੜੀ ਚੀਜ਼ ਅਸੀਂ ਖੁਦ ਖਾ ਸਕੀਏ, ਉਹ ਚੀਜ਼ ਬਣਾ ਰਹੇ ਹਾਂ।
ਹਾਂਜੀ ਹਾਂਜੀ। ਹਾਂਜੀ ਹਾਂਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਵੀਡੀਓ ਦੇ ਵਿੱਚ ਮਠਿਆਈ ਤੇ ਵੀਰ ਦੀ ਆਪਾਂ ਤੁਹਾਨੂੰ ਅਸੀਂ ਜਿਹੜੀ ਇੰਟਰਵਿਊ ਥੋੜ੍ਹੀ ਜਿਹੀ ਗੱਲਬਾਤ ਆਪਾਂ ਕਰ ਰਹੇ ਹਾਂ ਇਹਨਾਂ ਨਾਲ ਵੀ ਤੁਸੀਂ, ਕਿਉਂਕਿ ਜਿਵੇਂ ਆਪਣੇ ਆ ਗੁਲਾਬ ਜਾਮਣ ਬਣਾਈ ਆ, ਬਰਫੀ ਬਣਾਈ ਆ, ਕਿਹੜੀਆਂ ਕਿਹੜੀਆਂ ਆਈਟਮਾਂ ਜਿਹੜੀਆਂ ਆਪਣੇ ਕੋਲ ਮਿਲ ਸਕਦੀਆਂ ਜੀ?
ਗੁਲਾਬ ਜਾਮਣ ਹੈ, ਰਸਗੁੱਲਾ ਸੀ, ਚਮਚਮ, ਹੁਣ ਚਮਚਮ ਬਸ ਆਹੀ ਰਹਿ ਗਈ ਹੈ।
ਹਾਂਜੀ।
ਅਤੇ ਬਰਫੀ ਬਣਾਈ ਸੀ ਤਿੰਨ ਚਾਰ ਤਰ੍ਹਾਂ ਦੀ, ਖੋ ਖੋਏ ਦੀ ਆਈਟਮ ਬਣਾਈ ਸੀ ਸਾਰੀ ਬਰਫੀ ਵਾਲੀ, ਅਤੇ ਬੇਸਣ ਦੇ ਵਿੱਚ ਪਿੰਨੀ ਬਣਾਈ ਸੀ, ਬਰਫੀ ਬਣਾਈ ਸੀ, ਵੀ ਹੈਗੀਆਂ ਸੀ ਅੱਠ ਦਸ ਆਈਟਮਾਂ ਬਣਾਈਆਂ ਸੀਗੀਆਂ ਅਸੀਂ।
ਹਾਂਜੀ। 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 ਹਾਂਜੀ, ਇੱਕ ਜਿਵੇਂ ਉੱਧਰੋਂ ਸਾਹਮਣੇ ਆਪਣਾ ਜਲੇਬੀਆਂ ਪਈਆਂ ਨੇ, ਤੇ ਫਿਲਹਾਲ ਜਲੇਬੀਆਂ ਵੀ ਜਿਹੜੀਆਂ ਇਸ ਦੁਕਾਨ ਦੇ ਉੱਪਰ ਤਾਜ਼ੀਆਂ ਬਣਾਈਆਂ ਜਾ ਰਹੀਆਂ ਨੇ, ਤੇ ਆਪਣੇ ਇੱਧਰੋਂ ਹੋਰ ਕੀ ਚੀਜ਼ਾਂ ਮਿਲਦੀਆਂ ਜੀ?
ਜੀ ਜੀ ਜੀ। ਬਾਕੀ ਜੀ ਪਕੌੜੇ ਚੱਲ ਰਹੇ ਨੇ, ਨਾਲ ਬ੍ਰੈਡ ਪਕੌੜਾ, ਆਲੂ ਪਕੌੜਾ ਅਤੇ ਨਾਲ ਜਲੇਬੀ ਹੈ ਜਿਹੜੀ ਤਾਜ਼ੀ ਜਲੇਬੀ ਮਿਲ ਰਹੀ ਹੈ ਵਧੀਆ।
ਹਾਂਜੀ। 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 ਹਾਂਜੀ ਹਾਂਜੀ।
ਹਾਂਜੀ।
ਤੇ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰੋ ਤੇ ਲਾਈਕ ਕਰੋ, ਕਿਉਂਕਿ ਜਿਹੜਾ ਪ੍ਰੋਪਰ ਤੁਸੀਂ ਤਿੰਨ ਚਾਰ ਵਜੇ ਤੋਂ ਪਹਿਲਾਂ ਪਹਿਲਾਂ ਆ ਕੇ ਜਿਹੜੀ ਮਠਿਆਈ ਲਿਜਾ ਸਕਦੇ ਹੋ, ਕਿਉਂਕਿ ਤੁਹਾਨੂੰ ਪਤਾ ਹੀ ਆ ਵੀ ਜਿਹੜਾ ਗਾਹਕ ਆ ਲਗਾਤਾਰ ਆ ਰਿਹਾ ਹੈਗਾ, ਤੇ ਜਿਹਦੇ ਕਰਮਾਂ 'ਚ ਹੈਗੀ ਆ ਲੈ ਜਾਓ ਆ ਕੇ, ਕਿਉਂਕਿ ਨਹੀਂ ਉਸ ਤੋਂ ਬਾਅਦ ਜਿਹੜੀ ਇੰਨੀ ਪਿਓਰ ਆ ਇਹ ਮਠਿਆਈ ਤੁਹਾਨੂੰ ਮਿਲੂਗੀ ਨਹੀਂ। ਕਿਉਂ ਉਦੋਂ ਬਾਅਦ ਕੀ ਪ੍ਰੋਪਰ ਹੈ ਜੀ ਉਸ ਤੋਂ ਬਾਅਦ ਜਿਵੇਂ?
ਇੱਕ ਅਸਲ ਦੇ ਵਿੱਚ ਇਹ ਕਾਰਨ ਕੀ, ਮਤਲਬ ਇਹ ਸਾਡੀ ਪਹਿਲੀ ਕੋਸ਼ਿਸ਼ ਹੈ, ਜਿਹਦੇ ਕਰਕੇ ਆਪਾਂ ਕਹਿੰਦੇ ਹਾਂ ਪਹਿਲੀ ਕੋਸ਼ਿਸ਼ 'ਚ ਪਤਾ ਲੱਗਦਾ ਹੁੰਦਾ ਵੀ ਕਿੰਨਾ ਕੁ ਰਿਸਪੌਂਸ ਆ ਰਿਹਾ।
ਹਾਂਜੀ। ਹਾਂਜੀ ਹਾਂਜੀ। ਹਾਂਜੀ ਹਾਂਜੀ।
ਜੋ ਸਮਾਨ ਬਣਾਇਆ ਸੀ, ਜਿੰਨੀ ਕੁਆਂਟਿਟੀ 'ਚ ਬਣਾਇਆ ਸੀਗਾ, ਤਕਰੀਬਨ ਉਹ ਲੱਗਣ ਵਾਲਾ ਹੀ ਹੈ ਸਮਾਪਤ।
ਹਾਂਜੀ ਹਾਂਜੀ। ਠੀਕ ਹੈ ਜੀ।
ਅਤੇ ਇਹ ਨਹੀਂ ਕਿ ਦੇਖੋ, ਜਿਹੜਾ ਦੁਕਾਨਦਾਰ ਹੈ ਉਹ ਕਦੇ ਮੁੱਕਣ ਨਹੀਂ ਦਿੰਦਾ ਹੁੰਦਾ, ਪਰ ਮੇਰਾ ਮੰਨਣਾ ਇਹ ਹੈ ਵੀ ਤਕਰੀਬਨ ਹਰੇਕ ਨੂੰ ਪਤਾ ਵੀ ਇਹ ਚੀਜ਼ਾਂ ਐਡੀ ਜਲਦੀ ਨਹੀਂ ਬਣਦੀਆਂ ਹੁੰਦੀਆਂ।
ਹਾਂਜੀ। ਹਾਂਜੀ ਹਾਂਜੀ।
ਅਸੀਂ ਸੱਤ ਅੱਠ ਦਿਨਾਂ ਤੋਂ ਲੱਗੇ ਹੋਏ ਸੀ ਬਣਾਉਣ ਇਹ ਸਾਰਾ ਕੁਛ।
ਹਾਂਜੀ ਹਾਂਜੀ ਹਾਂਜੀ।
ਇਹ ਤਾਂ ਇਹ ਨਹੀਂ ਵੀ ਅੱਜ ਮੇਰੇ ਕੋਲ ਜੇ ਮੁੱਕ ਗਿਆ, ਮੈਂ ਨਾਲ ਦੀ ਨਾਲ ਮਤਲਬ ਇਹਨੂੰ ਬਣਾ ਕੇ ਇੱਥੇ ਪਰੋਸ ਦੂੰਗਾ।
ਹਾਂਜੀ।
ਤਾਂ ਸਾਡੀ ਕੋਸ਼ਿਸ਼ ਹੈ ਵੀ ਜਦੋਂ ਸਾਡੇ ਕੋਲੇ ਮੁੱਕ ਗਿਆ, ਅਸੀਂ ਉਸ ਤੋਂ ਬਾਅਦ ਬੰਦ ਕਰ ਦੇਣਾ।
ਹਾਂਜੀ। ਹਾਂਜੀ।
ਅਸੀਂ ਇਹ ਨਹੀਂ ਵੀ ਅਸੀਂ ਬਾਜ਼ਾਰ ਵਾਲੀ ਲਿਆ ਕੇ ਰੱਖ ਦਿਆਂਗੇ ਜਾਂ ਇੱਦਾਂ ਇੱਦਾਂ ਦਾ ਕੁਛ ਨਹੀਂ ਹੋਊਗਾ।
ਹਾਂਜੀ।
ਤਾਂ ਇਹ ਕਰਕੇ ਜਿੰਨਾ ਕੁ ਹੈਗਾ ਬਸ ਉਹ ਜਿੰਨਾ ਉਨਾ ਹੀ ਲਾਉਣਾ ਅਸੀਂ। ਸਾਡੀ ਕੋਸ਼ਿਸ਼ ਹੈ ਵੀ ਚੰਗਾ ਖਵਾਈਏ।
ਸਹੀ ਗੱਲ ਹੈ ਜੀ। ਹਾਂਜੀ, ਅਸਲ ਵੱਡੀ ਮੇਨ ਗੱਲ ਇਹ ਹੈ ਗਾਹਕ ਦੀ ਜਿਹੜੇ ਵਿਸ਼ਵਾਸ ਬਣਿਆ ਹੋਇਆ ਗਾ, ਤੇ ਕਿਉਂਕਿ ਸਾਨੂੰ ਵੀ ਪੂਰਾ ਵਿਸ਼ਵਾਸ ਆ, ਤੇ ਵੀਰ ਕੋਲ ਅਸੀਂ ਕੱਲ੍ਹ ਵੀ ਦੇਖਿਆ ਸੀ, ਕਿਉਂਕਿ ਜਿੰਨੀ ਕੁ ਵੀਡੀਓ ਦੇ ਵਿੱਚ ਇਹਨਾਂ ਨੇ ਤੁਹਾਨੂੰ ਅਸੀਂ ਆ ਦਿਖਾ ਰਹੇ ਹਾਂ ਮਠਿਆਈ, ਇਹ ਘਰੇ ਬਣਾਈ ਹੋਈ ਮਠਿਆਈ ਆ, ਕਿਉਂਕਿ ਅਗਰ ਕੋਈ ਮੰਡੀਓਂ ਬਣੀ ਹੋਈ ਮਠਿਆਈ ਕੋਈ ਵੀ ਨਹੀਂ ਲਿਆ ਕੇ ਰੱਖਣੀ, ਤੇ ਅਗਰ ਜਿੰਨੀ ਵੀ ਹੈਗੀ ਇਹਨਾਂ ਕੋਲ ਘਰੇ ਜਿਹੜੀ ਮਠਿਆਈ ਬਣਾਈ ਆ ਉਹੀ ਵੇਚਣੀ ਆ। ਵੀਰ ਕਹਿੰਦੇ ਵੀ ਅਸੀਂ ਕੋਈ ਬਾਹਰੋਂ ਜਾਂ ਦੁਕਾਨ ਤੋਂ ਲਿਆ ਕੇ ਨਹੀਂ ਅਸੀਂ ਮਠਿਆਈ ਵੇਚਣੀ, ਕਿਉਂਕਿ ਕਾਰਨ ਤੁਹਾਨੂੰ ਪਤਾ ਹੀ ਆ ਵੀ ਜਿੰਨੀਆਂ ਜ਼ਹਿਰੀਲੀਆਂ ਮਠਿਆਈਆਂ ਨੇ ਬਾਜ਼ਾਰਾਂ ਦੇ ਵਿੱਚੋਂ ਆਪਾਂ ਨੂੰ ਮਿਲ ਰਹੀਆਂ ਨੇ। ਤੇ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰ ਦਿਓ। ਤੇ ਹਾਂਜੀ,
ਇੱਕ ਨਾ ਕੱਲ੍ਹ ਖੋਏ ਵਾਲੀ ਜਿਹੜੀ ਬਰਫੀ ਸੀ, ਉਹ ਤਕਰੀਬਨ ਕੱਲ੍ਹ ਸਮਾਪਤ ਹੋ ਗਈ ਸੀਗੀ।
ਹਾਂਜੀ।
ਅਤੇ ਜਿਹੜੀ ਚੀਜ਼ ਹੁੰਦੀ ਹੈ ਵੀ ਬਣ ਜਾਂਦੀ ਹੈ, ਅਤੇ ਰਾਤ ਅਸੀਂ ਤਕਰੀਬਨ ਸੱਠ ਸੱਤਰ ਕਿੱਲੋ ਦੁੱਧ ਦਾ ਖੋਆ ਮਾਰਿਆ।
ਛੇਤੀ ਬਣਨ ਵਾਲੀ।
ਬਸ ਉਹ ਤਿੰਨ ਤਿੰਨ ਕੁ ਟਰੇਆਂ ਬਣੀਆਂ ਨੇ, ਅਤੇ ਬਸ ਉਹ ਤਿੰਨ ਟਰੇਆਂ ਨੇ ਜਿਹੜੀਆਂ ਉਹ ਅੱਜ ਬਣਾਈਆਂ ਨੇ, ਕਿਉਂਕਿ ਉਹ ਪਹਿਲਾਂ ਵਾਲਾ ਲੱਗ ਗਈ ਸੀ ਸਾਰੀ ਬਰਫੀ।
ਹਾਂਜੀ। ਹਾਂਜੀ। ਹਾਂਜੀ।
ਇਹ ਵੀ ਤਕਰੀਬਨ ਇੱਕ ਇੱਕ ਟਰੇ ਰਹਿ ਗਈ ਹੈ, ਬਾਕੀ ਸਾਰੀ ਲੱਗ ਗਈ ਹੈ ਇਹ।
ਹਾਂਜੀ ਹਾਂਜੀ। ਹਾਂਜੀ, ਤੁਸੀਂ ਦੇਖ ਸਕਦੇ ਹੋ ਜਿਵੇਂ ਇੱਧਰੋਂ ਬੇਸਣ ਦੇ ਲੱਡੂ ਨੇ, ਬਹੁਤ ਸੋਹਣੇ ਤੇ ਬਹੁਤ ਸਵਾਦ ਬਣਾਏ ਹੋਏ ਨੇ, ਤੇ ਤੁਸੀਂ ਇੱਕ ਵਾਰ ਲਿਜਾ ਕੇ ਜ਼ਰੂਰ ਦੇਖਿਓ, ਕਿਉਂਕਿ ਵਿਸ਼ਵਾਸ ਬਣਾਉਣਾ ਬਹੁਤ ਵੱਡੀ ਗੱਲ ਆ, ਤੇ ਵਿਸ਼ਵਾਸ ਤੇ ਸਾਡੇ ਨਾਂ ਤੇ ਜਿਵੇਂ ਸਾਨੂੰ ਵਿਸ਼ਵਾਸ ਆ, ਤੁਸੀਂ ਵੀ ਇਸੇ ਤਰ੍ਹਾਂ ਵਿਸ਼ਵਾਸ ਦੇ ਤੌਰ ਤੇ ਇੱਥੋਂ ਮਠਿਆਈ ਜ਼ਰੂਰ ਲੈ ਕੇ ਜਾਓ, ਤੇ ਵੱਧ ਤੋਂ ਵੱਧ ਇਸ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਤੇ ਲਾਈਕ ਜ਼ਰੂਰ ਕਰਨਾ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ ਜੀ, thank you.